ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਾਂਗੇ ਜਪਜੀ ਸਾਹਿਬ ਜੀ ਦੀ ਤੀਹ ਨੰਬਰ ਪੌੜੀ ਤੇ। ਇਸ ਪੌੜੀ ਦੇ ਅੰਦਰ ਸਤਿਗੁਰੂ ਜੀ ਜੋ ਹਿੰਦੂ ਮਤ ਦੇ ਅੰਦਰ ਮਨੌਤ ਪ੍ਰਚਲਿਤ ਹੈ ਕਿ ਇੱਕ ਮਾਇਆ ਤੋਂ ਤਿੰਨ ਦੇਵਤੇ ਪੈਦਾ ਹੋਏ ਤੇ ਉਹ ਤਿੰਨ ਦੇਵਤੇ ਸੰਸਾਰ ਦੀ ਕਾਰ ਨੂੰ ਚਲਾ ਰਹੇ ਹਨ। ਸਤਿਗੁਰੂ ਜੀ ਇਸ ਮਨੌਤ ਦਾ ਖੰਡਨ ਕਰਦੇ ਹੋਏ ਸਮਝਾ ਰਹੇ ਹਨ ਕਿ ਹੇ ਭਾਈ, ਇੱਕ ਪਰਮਾਤਮਾ ਹੀ ਸੰਸਾਰ ਨੂੰ ਪੈਦਾ ਕਰਦਾ ਹੈ ਤੇ ਪਰਮਾਤਮਾ ਹੀ ਸੰਸਾਰ ਦੀ ਸੰਭਾਲ ਕਰਦਾ ਹੈ ਤੇ ਪਰਮਾਤਮਾ ਹੀ ਸੰਸਾਰ ਨੂੰ ਨਾਸ਼ ਕਰਦਾ ਹੈ। ਹੁਣ ਜਦੋਂ ਸੰਸਾਰ ਦੀ ਉਤਪਤੀ ਦੀ ਗੱਲ ਚੱਲਦੀ ਹੈ, ਦੁਨੀਆ ਦੇ ਵੱਖੋ ਵੱਖ ਧਰਮਾਂ ਔਰ ਵਿਗਿਆਨ ਦੇ ਮੰਨਣੇ ਜਿਹੜੇ ਹਨ ਸਭ ਵੱਖੋ ਵੱਖ ਹਨ, ਪਰ ਸਤਿਗੁਰੂ ਜੀ ਨੇ ਜਪਜੀ ਸਾਹਿਬ ਜੀ ਦੇ ਅੰਦਰ ਹੀ ਬਚਨ ਕੀਤੇ ਹਨ, ਜਾ ਕਰਤਾ ਸਿਰਠੀ ਕਉ ਸਾਜੇ ਆਪੇ ਜਾਣੈ ਸੋਈ। ਜਿਸ ਕਰਤਾਰ ਨੇ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਉਹ ਆਪ ਹੀ ਜਾਣਦਾ ਹੈ। ਇਸ ਤੋਂ ਇਲਾਵਾ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨ ਹਨ, ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਹੇ ਪ੍ਰਭੂ ਜੀ, ਇਹ ਸਾਰੀ ਸ੍ਰਿਸ਼ਟੀ ਤੁਸੀਂ ਆਪ ਹੀ ਪੈਦਾ ਕੀਤੀ ਹੈ ਤੇ ਆਪ ਹੀ ਇਸ ਨੂੰ ਨਾਸ਼ ਕਰਦੇ ਹੋ। ਅਜਿਹੇ ਹੀ ਵਿਚਾਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੀ ਮਿਲਦੇ ਹਨ, ਤੁਧ ਆਪੇ ਸਿਸ਼ਟ ਸਿਰਜੀਆਂ ਆਪੇ ਫੁਨ ਗੋਈ। ਜਿਤਨੀਆਂ ਵੀ ਸ੍ਰਿਸ਼ਟੀਆਂ ਹਨ, ਪਰਮਾਤਮਾ ਆਪ ਇਹਨਾਂ ਦੀ ਰਚਨਾ ਕਰਦਾ ਹੈ ਤੇ ਆਪ ਹੀ ਇਸ ਸਾਰੇ ਸੰਸਾਰ ਨੂੰ ਨਾਸ਼ ਕਰਦਾ ਹੈ। ਹਿੰਦੂ ਮਤ ਦੇ ਅੰਦਰ ਮਨੌਤ ਪ੍ਰਚਲਿਤ ਹੈ ਕਿ ਇੱਕ ਮਾਇਆ ਕਿਸੇ ਤਰੀਕੇ ਦੇ ਨਾਲ ਪ੍ਰਸੂਤ ਹੋਈ ਤੇ ਉਸ ਦੇ ਤਿੰਨ ਪੁੱਤਰ ਪੈਦਾ ਹੋਏ। ਉਹਨਾਂ ਤਿੰਨ ਪੁੱਤਰਾਂ ਦੇ ਨਾਮ ਹਨ ਸ਼ਿਵ ਜੀ, ਬ੍ਰਹਮਾ ਤੇ ਵਿਸ਼ਨੂੰ। ਸਤਿਗੁਰੂ ਜੀ ਹਿੰਦੂਆਂ ਦੇ ਇਸ ਵਿਚਾਰ ਦੀ ਪ੍ਰੋੜਤਾ ਕਰ ਰਹੇ ਹਨ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਣ।
ਹੁਣ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਸੰਸਾਰੀ ਬਣ ਗਿਆ, ਕਾਰਬਾਰੀ ਬਣ ਗਿਆ, ਭਾਵ ਕਿ ਸੰਸਾਰ ਨੂੰ ਪੈਦਾ ਕਰਨ ਵਾਲਾ ਬ੍ਰਹਮਾ। ਇੱਕ ਭੰਡਾਰੀ ਬਣ ਗਿਆ, ਭੰਡਾਰੇ ਦਾ ਮਾਲਕ, ਅਨਾਜ ਜਾਂ ਖੁਰਾਕ ਸੰਸਾਰ ਦੇ ਜੀਵਾਂ ਨੂੰ ਪਹੁੰਚਾਉਣ ਵਾਲਾ, ਵੰਡਣ ਵਾਲਾ। ਇੱਕ ਕਚਹਿਰੀ ਲਾਉਣ ਵਾਲਾ, ਦੀਵਾਨ ਲਾਉਣ ਵਾਲਾ, ਭਾਵ ਕਿ ਜੀਵਾਂ ਦਾ ਸੰਘਾਰ ਕਰਨ ਵਾਲਾ ਸ਼ਿਵ ਜੀ। ਹੁਣ ਸਤਿਗੁਰੂ ਜੀ ਇਹ ਵਿਚਾਰ ਜਿਹੜੇ ਹਨ ਹਿੰਦੂ ਮਤ ਦੇ ਦੱਸ ਰਹੇ ਹਨ ਕਿ ਹਿੰਦੂ ਮਤ ਦੇ ਇਹ ਵਿਚਾਰ ਹਨ ਕਿ ਇੱਕ ਮਾਇਆ ਕਿਸੇ ਤਰੀਕੇ ਦੇ ਨਾਲ ਪ੍ਰਸੂਤ ਹੋਈ, ਉਸ ਤੋਂ ਤਿੰਨ ਦੇਵਤੇ ਪੈਦਾ ਹੋਏ ਅਤੇ ਉਹ ਤਿੰਨ ਦੇਵਤੇ ਸੰਸਾਰ ਦੀ ਕਾਰ ਇਸ ਤਰ੍ਹਾਂ ਚਲਾ ਰਹੇ ਹਨ ਕਿ ਇੱਕ ਜੀਵਾਂ ਨੂੰ ਪੈਦਾ ਕਰਦਾ ਹੈ, ਇੱਕ ਜੀਵਾਂ ਨੂੰ ਰੋਜੀ ਅਪਣਾਉਂਦਾ ਹੈ ਅਤੇ ਇੱਕ ਜੀਵਾਂ ਨੂੰ ਨਾਸ਼ ਕਰਦਾ ਹੈ। ਸਤਿਗੁਰੂ ਜੀ ਸਮਝਾ ਰਹੇ ਹਨ ਕਿ ਅਸਲ ਸੱਚਾਈ ਇਹ ਹੈ ਕਿ ਜਿਸ ਤਰ੍ਹਾਂ ਉਸ ਪਰਮਾਤਮਾ ਦੀ ਮਰਜ਼ੀ ਹੈ, ਜਿਸ ਤਰ੍ਹਾਂ ਉਸ ਪਰਮਾਤਮਾ ਨੂੰ ਭਾਉਂਦਾ ਹੈ, ਉਹ ਉਵੇਂ ਹੀ ਸੰਸਾਰ ਨੂੰ ਚਲਾਉਂਦਾ ਹੈ। ਜਿਸ ਤਰ੍ਹਾਂ ਉਸ ਪਰਮਾਤਮਾ ਦਾ ਹੁਕਮ ਹੁੰਦਾ ਹੈ, ਉਹ ਉਸੇ ਹੀ ਤਰ੍ਹਾਂ ਸੰਸਾਰ ਨੂੰ ਚਲਾਉਂਦਾ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਫੁਰਮਾਨ ਸ਼ਬਦ ਦਾ ਅਰਥ ਹੈ ਹੁਕਮ। ਜਿਵੇਂ ਪਰਮਾਤਮਾ ਦਾ ਹੁਕਮ ਹੁੰਦਾ ਹੈ, ਤਿਵੇਂ ਉਹ ਸੰਸਾਰ ਨੂੰ ਚਲਾਉਂਦਾ ਹੈ। ਹੁਣ ਜਦੋਂ ਜੀਵਾਂ ਨੂੰ ਪੈਦਾ ਕਰਨ ਦੀ ਗੱਲ ਆਉਂਦੀ ਹੈ ਤੇ ਜੇ ਹਿੰਦੂ ਮਤ ਦੇ ਅਨੁਸਾਰ ਗੱਲ ਕਰੀਏ ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਪਰਮਾਤਮਾ ਨੇ ਅਣਗਿਣਤ ਹੀ ਬ੍ਰਹਮੇ ਜਿਹੜੇ ਹਨ ਉਹ ਸ੍ਰਿਸ਼ਟੀ ਨੂੰ ਸਾਜਣ ਵਾਸਤੇ ਲਗਾਏ ਹੋਏ ਹਨ। ਅਨੇਕ ਬ੍ਰਹਮੇ ਜਗ ਸਾਜਣ ਲਾਏ। ਹੁਣ ਇਸੇ ਹੀ ਤਰ੍ਹਾਂ ਸਤਿਗੁਰੂ ਜੀ ਨੇ ਅਣਗਿਣਤ ਇੰਦਰ ਵਰਗੇ ਦੇਵਤੇ ਔਰ ਸੂਰਜ ਵਰਗੇ ਦੇਵਤਿਆਂ ਦੀ ਗੱਲ ਕੀਤੀ ਹੈ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਪਰਮਾਤਮਾ ਦੀ ਰਚਨਾ ਵਿੱਚ ਇੰਦਰ ਵਰਗੇ ਅਣਗਿਣਤ ਹੀ ਦੇਵਤੇ ਹਨ, ਸੂਰਜ ਵਰਗੇ ਅਣਗਿਣਤ ਹੀ ਗ੍ਰਹਿ ਹਨ। ਇਸੇ ਹੀ ਤਰ੍ਹਾਂ ਬ੍ਰਹਮਾ ਵਰਗੇ ਦੇਵਤੇ ਅਣਗਿਣਤ ਹੀ ਪਰਮਾਤਮਾ ਦੀ ਰਚਨਾ ਵਿੱਚ ਹਨ। ਇਸ ਕਰਕੇ ਪਰਮਾਤਮਾ ਆਪ ਹੀ ਸੰਸਾਰ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਸੰਸਾਰ ਨੂੰ ਚਲਾਉਂਦਾ ਹੈ ਤੇ ਆਪ ਹੀ ਸੰਸਾਰ ਨੂੰ ਨਾਸ਼ ਕਰਦਾ ਹੈ। ਜਿਵੇਂ ਪਰਮਾਤਮਾ ਦਾ ਹੁਕਮ ਹੁੰਦਾ ਹੈ ਤਿਵੇਂ ਸੰਸਾਰ ਚੱਲਦਾ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ।
ਹੁਣ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਉਹ ਪਰਮਾਤਮਾ ਸਾਰੇ ਸੰਸਾਰ ਤੇ ਸੰਸਾਰ ਦੇ ਜੀਵਾਂ ਨੂੰ ਦੇਖ ਰਿਹਾ ਹੈ। ਉਹ ਵੇਖੈ ਓਨਾ ਨਜ਼ਰ ਨਾ ਆਵੇ, ਪਰ ਜੀਵਾਂ ਨੂੰ ਉਹ ਪਰਮਾਤਮਾ ਦਿਸਦਾ ਨਹੀਂ। ਇਸੇ ਹੀ ਤਰ੍ਹਾਂ ਦੇ ਵਿਚਾਰ ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਹੋਰ ਦਿੱਤੇ ਹਨ, ਬੈਠਾ ਵੇਖੈ ਵੱਖ ਅਕੇਲਾ। ਸਤਿਗੁਰੂ ਜੀ ਦੀ ਬਾਣੀ ਨੇ ਸਮਝਾਇਆ ਹੈ ਕਿ ਪਰਮਾਤਮਾ ਨੇ ਆਪਣੇ ਆਪ ਤੋਂ ਇਹ ਸੰਸਾਰ ਪੈਦਾ ਕੀਤਾ ਹੈ ਤੇ ਇਸ ਸੰਸਾਰ ਨੂੰ ਪੈਦਾ ਕਰਕੇ ਤੇ ਇਸ ਦੇ ਵਿੱਚ ਉਹ ਆਪ ਵਿਆਪਕ ਹੋ ਗਿਆ ਹੈ, ਜਿਸ ਨੂੰ ਸਤਿਗੁਰੂ ਜੀ ਨੇ ਆਸਾ ਕੀ ਵਾਰ ਦੇ ਅੰਦਰ ਇਸ ਤਰ੍ਹਾਂ ਬਿਆਨ ਕੀਤਾ ਹੈ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਹੁਣ ਪਰਮਾਤਮਾ ਇਸ ਸਾਰੀ ਖੇਡ ਨੂੰ ਇਸ ਦੇ ਵਿੱਚ ਬੈਠ ਕੇ ਤੇ ਚਲਾ ਰਿਹਾ ਹੈ ਤੇ ਇਸ ਤੋਂ ਵੱਖ ਹੋ ਕੇ ਇਸ ਸਾਰੀ ਖੇਡ ਨੂੰ ਦੇਖ ਵੀ ਰਿਹਾ ਹੈ। ਇਸ ਕਰਕੇ ਗੁਰਮਤਿ ਦਾ ਮੰਨਣਾ ਹੈ ਕਿ ਪਰਮਾਤਮਾ ਆਪ ਹੀ ਸਭ ਕੁਝ ਕਰ ਰਿਹਾ ਹੈ ਤੇ ਉਹ ਜਿਵੇਂ ਉਸ ਪਰਮਾਤਮਾ ਦਾ ਹੁਕਮ ਹੁੰਦਾ ਹੈ ਉਵੇਂ ਸੰਸਾਰ ਚੱਲਦਾ ਹੈ। ਤੇ ਇਹ ਬੜੀ ਹੈਰਾਨਗੀ ਵਾਲੀ ਖੇਡ ਹੈ। ਬਹੁਤਾ ਇਹ ਵਿਡਾਣ। ਵਿਡਾਣ ਸ਼ਬਦ ਦਾ ਅਰਥ ਹੈ ਹੈਰਾਨ ਕਰ ਦੇਣ ਵਾਲਾ ਕੌਤਕ। ਉਹ ਹੈਰਾਨ ਕਰ ਦੇਣ ਵਾਲਾ ਕੌਤਕ ਕੀ ਹੈ ਕਿ ਪਰਮਾਤਮਾ ਤੇ ਸਾਰੇ ਸੰਸਾਰ ਦੇ ਜੀਵਾਂ ਨੂੰ ਦੇਖ ਰਿਹਾ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ, ਭਾਵ ਕਿ ਛੋਟੇ ਤੋਂ ਛੋਟੇ ਜੀਵ ਤੋਂ ਲੈ ਕੇ ਵੱਡੇ ਤੋਂ ਵੱਡੇ ਜੀਵ ਤੱਕ ਪਰਮਾਤਮਾ ਜਿਹੜਾ ਹੈ ਹਰੇਕ ਜੀਵ ਨੂੰ ਜਾਣਦਾ ਹੈ ਤੇ ਦੇਖ ਰਿਹਾ ਹੈ ਤੇ ਸੰਭਾਲ ਕਰ ਰਿਹਾ ਹੈ। ਉਹ ਵੇਖੈ ਓਨਾ ਨਜ਼ਰ ਨਾ ਆਵੇ, ਪਰ ਜੀਵਾਂ ਨੂੰ ਪਰਮਾਤਮਾ ਦਿਸਦਾ ਨਹੀਂ। ਇਹ ਹੈਰਾਨਗੀ ਵਾਲੀ ਖੇਡ ਹੈ। ਇਸ ਕਰਕੇ ਬਜਾਏ ਬ੍ਰਹਮਾ ਦੇ, ਬਜਾਏ ਸ਼ਿਵ ਜੀ ਦੇ, ਬਜਾਏ ਵਿਸ਼ਨੂੰ ਦੇ ਜਾਂ ਹੋਰ ਦੇਵਤਿਆਂ ਦੇ ਜਾਂ ਹੋਰ ਤੱਤਾਂ ਦੇ ਅੱਗੇ ਝੁਕਣ ਦੀ ਬਜਾਏ ਜੇਕਰ ਝੁਕਣਾ ਹੈ, ਨਮਸਕਾਰ ਕਰਨੀ ਹੈ, ਬੇਨਤੀ ਅਰਜ਼ੋਈ ਕਰਨੀ ਹੈ ਤੇ ਇੱਕ ਪਰਮਾਤਮਾ ਅੱਗੇ ਕਰੋ, ਜਿਹੜਾ ਪਰਮਾਤਮਾ ਸੰਸਾਰ ਨੂੰ ਪੈਦਾ ਕਰਦਾ ਹੈ, ਚਲਾਉਂਦਾ ਹੈ, ਸੰਭਾਲਦਾ ਹੈ ਤੇ ਸੰਸਾਰ ਨੂੰ ਨਾਸ਼ ਕਰਦਾ ਹੈ। ਆਦੇਸ਼ ਤਿਸੈ ਆਦੇਸ਼। ਆਦੇਸ਼ ਸ਼ਬਦ ਦਾ ਅਰਥ ਹੈ ਨਮਸਕਾਰ। ਨਮਸਕਾਰ ਹੈ ਉਸ ਪਰਮਾਤਮਾ ਨੂੰ ਜਿਸ ਦਾ ਆਪਣਾ ਕੋਈ ਮੁੱਢ ਨਹੀਂ ਹੈ। ਆਦਿ ਅਨੀਲ ਅਨਾਦਿ ਅਨਾਹਤ। ਅਨੀਲ ਸ਼ਬਦ ਦਾ ਅਰਥ ਹੈ ਸ਼ੁੱਧ ਸਰੂਪ। ਅਨਾਦਿ ਸ਼ਬਦ ਦਾ ਅਰਥ ਹੈ ਕਿ ਜਿਸ ਦਾ ਮੁੱਢ ਨਹੀਂ ਦੱਸਿਆ ਜਾ ਸਕਦਾ ਤੇ ਜਿਸ ਦਾ ਮੁੱਢ ਬਿਆਨ ਨਹੀਂ ਕੀਤਾ ਜਾ ਸਕਦਾ। ਅਨਾਹਤ ਸ਼ਬਦ ਦਾ ਅਰਥ ਹੈ ਕਿ ਨਾਸ਼ ਰਹਿਤ।
ਜਿਹੜਾ ਪਰਮਾਤਮਾ ਨਾਸ਼ ਰਹਿਤ ਹੈ, ਭਾਵ ਕਿ ਅਬਿਨਾਸ਼ੀ ਹੈ, ਨਾਸ਼ ਨਹੀਂ ਹੁੰਦਾ, ਜਿਸ ਦਾ ਮੁੱਢ ਨਹੀਂ ਦੱਸਿਆ ਜਾ ਸਕਦਾ, ਜਿਹੜਾ ਸ਼ੁੱਧ ਸਰੂਪ ਹੈ ਤੇ ਜਿਹੜਾ ਸਾਰੇ ਸੰਸਾਰ ਦਾ ਮੁੱਢ ਹੈ ਤੇ ਸਦਾ ਹੀ ਇੱਕੋ ਜਿਹਾ ਰਹਿੰਦਾ ਹੈ, ਜੁਗ ਜੁਗ ਏਕੋ ਵੇਸ, ਉਸ ਪਰਮਾਤਮਾ ਨੂੰ ਨਮਸਕਾਰ ਕਰੋ। ਹੁਣ ਜਦੋਂ ਅਸੀਂ ਸ੍ਰਿਸ਼ਟੀ ਦੀ ਉਤਪਤੀ ਦੀ ਗੱਲ ਕਰਦੇ ਹਾਂ ਤੇ ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਆਪ ਹੈ ਤੇ ਉਸ ਦੇ ਵਿੱਚ ਇਹ ਸਮਰੱਥਾ ਤੇ ਕਲਾ ਤੇ ਤਾਕਤ ਹੈ ਕਿ ਇੱਕ ਅੱਖ ਦੇ ਝਮਕੇ ਜਿੰਨੇ ਸਮੇਂ ਦੇ ਵਿੱਚ ਸਾਰੇ ਸੰਸਾਰ ਨੂੰ ਖਾਲੀ ਵੀ ਕਰ ਸਕਦਾ ਹੈ ਤੇ ਭਰ ਵੀ ਸਕਦਾ ਹੈ। ਹਰਨ ਭਰਨ ਜਾਂ ਕਾ ਨੇਤਰ ਫੋਰ। ਇਸ ਕਰਕੇ ਸਤਿਗੁਰੂ ਜੀ ਨੇ ਇੱਕ ਪਰਮਾਤਮਾ ਦੀ ਪੂਜਾ, ਇੱਕ ਪਰਮਾਤਮਾ ਦੇ ਚਰਨਾਂ ਦੇ ਅੱਗੇ ਨਮਸਕਾਰ ਕਰਨ ਦੀ ਗੱਲ ਕੀਤੀ ਹੈ, ਇੱਧਰ ਉੱਧਰ ਭਟਕਣ ਦੀ ਬਜਾਏ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।